ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਦੇਖੋ ਅੱਜ ਵੀ ਘੱਟੋ ਸੱਤ ਅੱਠ ਲਗਭਗ ਗਾਵਾਂ ਸੇਲ ਆ ਬਾਈਆਂ ਕੋਲ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ। ਬਾਕੀ ਸਾਰੇ ਹੀ Sandeep dairy farm channel ਰੱਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਲੋ ਚਲੋ, ਸਤਿ ਸ਼੍ਰੀ ਅਕਾਲ। ਹੋਰ ਵਧੀਆ ਸਭ ਵਧੀਆ ਚੱਲ ਰਿਹਾ ਕੰਮ?
ਬਸ ਵਧੀਆ ਵਧੀਆ, ਕੰਮ ਵਧੀਆ ਚੱਲੀ ਜਾਂਦਾ।
ਹਜੇ ਹੋਇਆ ਨੀ ਤਿਆਰ ਉਧਰੋਂ?
ਨਹੀਂ ਯਾਰ ਅਜੇ ਨਹੀਂ ਅਜੇ।
ਹਜੇ ਰਹਿੰਦਾ ਕੰਮ ਹਨਾ। ਚਲੋ ਆ ਫਿਰ ਠੀਕ ਹੈ, ਠੀਕ ਹੈ, ਕਰੀ ਸ਼ੁਰੂ ਫਿਰ। ਆ ਜੀ।
ਹਾਂ ਕਰੀਏ ਕਰੀਏ ਕਿ ਅੱਜ ਸੱਤ ਕੁ ਪੀਸ ਹੈਗੇ ਹੀ ਆ।
ਕਿੰਨੇ ਆ ਜੀ ਗੱਡੀਆਂ ਦੀ? ਠੀਕ ਆ।
ਹਾਂ
ਆਹ ਉਹ ਛੋਟੇ ਛੋਟੇ ਰੱਖਿਆ ਜੀ ਅੱਜ ਹੈਂ।
ਛੋਟੇ ਛੋਟੇ ਸੰਦੀਪ ਭਾਜੀ, ਛੋਟੇ ਛੋਟੇ।
ਹਾਂ ਸੂਈ ਹੈ ਜੀ।
ਸੂਈ ਆ ਸੰਦੀਪ ਜੀ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਇਹਦੇ ਕੋਲ।
ਅੱਛਾ, ਬਾਰਾਂ ਤੇਰਾਂ ਕਿਲੋ ਇਸ ਟਾਈਮ ਤਿਆਰ ਹੈ।
ਹਾਂ ਤੇ ਵੱਛੀ ਮਗਰ ਆ, ਪਹਿਲਾਂ ਨਹੀਂ ਵੱਛੀ ਆ, ਚਾਰ ਦੰਦ ਹੋਣੇ ਆ ਸ਼ਾਇਦ।
ਠੀਕ ਆ। ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂ
ਆ ਜਾਓ ਜੀ, ਆ ਜਾਓ।
ਚਵਾਈ ਚੂਈ ਬਹੁਤ ਸੋਹਣੀ ਲੱਗੀ ਆ, ਰੂੰ ਵਰਗੀ।
ਭਾਅ ਭੂ ਗਦਾ ਜੀ ਛੋਟੇ ਛੋਟੇ ਰੱਖਣੇ, ਠੀਕ ਹੈ ਨਾ, ਬਸ ਟਾਈਮ ਸਿਰ ਹੀ ਜਾਵੇ।
ਭਾ ਤੇ ਉੱਡਦੀਆਂ ਵਾਲੇ ਕਰ ਦਾਂਗੇ
ਅੱਜ ਹੀ ਪਾਣੀ ਹੈ ਵੀਡੀਓ।
ਭਾ, ਅੱਜ ਹੀ ਅੱਜ ਹੀ ਅੱਜ ਹੀ ਅੱਜ ਹੀ ਆ ਜਾਣੀ ਆ ਤੇ ਅੱਜ ਹੀ ਕੋਈ ਖਰੀਦ ਲੈ।
ਲਓ ਜੀ, ਹਾਂਜੀ ਬੋਲੋ।
ਸੰਦੀਪ ਜੀ
ਲੈ ਅੱਜ ਹੁਣੇ ਲੈ ਕੇ ਆਂਦੀ ਸਾਰੀਆਂ ਅੱਜ ਹੈ।
ਹਾਂਜੀ ਹਾਂਜੀ।
ਹਾਂ
ਦੇ ਦਈਏ ਸੱਠ ਦੀ,
ਕਰ ਦਿਓ ਮਾਨਤਾਨ, ਦੱਸ ਦਿਓ।
ਕਰ ਲਾ ਜਿੰਨਾ ਕਰਨਾ ਹੀ।
ਕੱਲ੍ਹ ਬੋਲ।
ਤਿੰਨ ਛੱਡ ਦੀ।
ਚਲੋ ਪਚਵੰਜਾ ਜਾਣ ਦਿਓ।
ਬਵੰਜਾ ਹਜ਼ਾਰ ਦੀ ਦੇਣੀ ਆ ਸੰਦੀਪ। ਹਾਂ ਨਾ ਬਵੰਜਾ ਹਜ਼ਾਰ ਦੀ।
ਚਲੋ ਠੀਕ ਆ, ਜਾਣ ਦਿਓ ਬਸ, ਠੀਕ ਆ। ਇਹ ਵੀ ਸੂਈ ਆ,
ਇਹ ਵੀ ਸੂਈ, ਇਹਦੇ ਕੋਲ ਸੰਦੀਪ ਜੀ ਚੌਦਾਂ ਕਿਲੋ ਦੁੱਧ ਤਿਆਰ ਆ, ਇਹਦੇ ਕੋਲ ਚੋਬਰ ਆ ਮਗਰ।
ਚੌਦਾਂ ਕਿਲੋ ਐਸ ਟਾਈਮ। ਠੀਕ ਆ।
ਹਾਂ
ਚੁਆਈ ਚੁਆਈ ਦੀ ਵਧੀਆ ਬਿਲਕੁਲ ਨਾ।
ਚਵਾਈ ਚੂਈ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਆ, ਠੰਡੀਆਂ ਸੀਲ ਆ,
ਲਓ ਜੀ, ਚੌਦਾਂ ਕਿਲੋ ਦੁੱਧ ਤਿਆਰ ਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਤਿਆਰ ਆ ਇਹਦੇ ਕੋਲ। ਸੂਈ ਆ ਦੇ ਬੱਚੇ ਦਾ।
ਅੱਛਾ ਆਹੀ ਆ, ਤਾਜ਼ੀ ਆ ਬਿਲਕੁਲ, ਤਾਜ਼ੀ ਆ, ਤਾਜ਼ੀ ਆ।
ਹਾਂ ਹਾਂ ਜੇ ਪੰਜਵਾਂ ਚੌਥਾ ਦੇਣੇ ਆ। ਹਾਂਜੀ ਹਾਂਜੀ ਬੋਲਾ ਵਾਲੇ ਕੋਈ ਅੱਜ ਛੇਵਾਂ ਦੇਣੇ ਆ ਯਾਰ।
ਹਾਂ ਠੀਕ ਆ। ਆ ਆ ਆ ਬੱਚਾ ਆ ਆ ਲੈ।
ਨਹੀਂ ਨਹੀਂ ਇੱਧਰ ਇੱਧਰ ਉਹ ਬਾਬਾ। ਹਾਂ
ਹਾਂਜੀ ਫਿਰ ਬੋਲੋ। ਹਾਂਜੀ
ਸੰਦੀਪ ਜੀ ਪਚਵੰਜਾ ਦੇ ਦਈਏ, ਬਵੰਜਾ ਦੀ ਜਾਣ ਦੇ ਫਿਰ ਇਹ ਵੀ ਜਾਣ ਦੋ।
ਇਹ ਵੀ ਉਹਨੇ ਜਾਣ ਦੋ, ਚਲੋ ਜਾਣ ਦੋ। ਇਹ ਵੀ ਸੂਈ।
ਨਹੀਂ ਇਹ ਸੰਦੀਪ ਜੀ ਵੱਛੀ ਗੱਭਣ ਆ ਜੇ।
ਅੱਛਾ ਅੱਛਾ, ਇਹ ਗੱਭਣ ਆ।
ਹਾਂ ਗੱਭਣ ਵੈੜ ਆ, ਦੂਜਾ ਸੂਆ,
ਠੀਕ ਹੈ। ਹਾਂ ਠੀਕ ਆ।
ਬਣੂ ਬਣੂ ਚੰਗੀ ਵੱਛੀ, ਦੁੱਧ ਵੀਹ ਕਿਲੋ ਵੱਛੀ ਨੇ ਪਹਿਲੇ ਸੂਏ ਚ ਵਾਇਆ ਆ।
ਹਾਂ
ਹੁਣ ਐਰ ਕੀ ਵੇਖੋ ਕੀ ਕਰਦੀ ਆ ਕਰਮਾਂ ਵਾਲੀ, ਅਜੇ ਹਫਤਾ ਲੈ ਜੂਗੀ ਵੱਛੀ ਆਰਾਮ ਨਾਲ।
ਹਫਤਾ ਲੈ ਜੂਗੀ।
ਲੈ ਜਾਣਾ ਸੰਦੀਪ ਆ ਨੇ ਅਜੇ। ਬਾਨਾ ਵੱਛੀ ਨੇ ਚੰਗੀ ਖੁੱਲੀ ਡੁੱਲੀ ਐ,
ਹਾਂ ਲੈ ਜਾਣਾ। ਠੀਕ ਆ। ਚੁਆਈ ਜੋ ਚੁਆਈ ਇਹਨਾਂ ਦੀ ਵਧੀਆ ਵਧੀਆ ਨਿਕਲੂ ਚੁਆਈ।
ਪਲੀ ਪੁਲੀ ਆ, ਵਜਨ ਵੁਜਨ ਚੰਗਾ ਆ ਹੈ ਬਹੁਤ ਬਹੁਤ। ਪਾਸ ਪੂਸ ਥਣਾ ਥੁਣਾ ਦੀ ਬਿਲਕੁਲ ਓਕੇ ਆ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਇਹਦਾ ਮੁੱਲ
ਇਹ ਪੈਂਹਠ ਦੀ ਦੇ ਦਈਏ ਵੱਛੀ,
ਇਹ ਬਾਹਰ ਦੀ।
ਚਲ ਇਹ ਬਾਹਰ ਦੀ ਜਾਣ ਦੇ ਕੋਈ ਨਹੀਂ।
ਚਲੋ ਇਹ ਵੀ ਗੱਭਣ।
ਇਹ ਸੂਈ ਆ ਸੰਦੀਪ ਜੀ, ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ, ਚੋਬਰ ਪਿੱਛੇ ਆ ਇਹਦੇ ਉਹ ਬੱਜਾ।
ਅੱਛਾ ਇਹ ਸੂਈ ਆ, ਸੋਲਾਂ ਸਤਾਰਾਂ ਕਿਲੋ ਤੋਂ ਤਿਆਰ ਆ ਜੀ। ਠੀਕ ਆ।
ਹਾਂ ਇੰਨਾ ਦੁੱਧ ਜਿਹੜਾ ਇਹਦੇ ਕੋਲ ਹੈਗਾ ਵਾ।
ਹੂੰ ਹੂੰ ਬਸ ਠੀਕ ਆ।
ਹਾਂ ਬਾਕੀ ਅਠਾਰਾਂ ਦੇ ਦੇ ਵੀਹ ਦੇ ਦੇ ਉਹ ਗੱਲ ਵੱਖਰੀ।
ਹਾਂ
ਹੁਣ ਇਹ ਵੇਲੇ ਸੋਲਾਂ ਕਿਲੋ ਜਿਹੜਾ ਲੀਟਰ ਮਾਰਵਾ ਹੋਊਗਾ।
ਹਾਂ ਹਾਂ ਇਹਦਾ ਮੁੱਲ ਫਿਰ?
ਸੰਦੀਪ ਆ, ਇਹ ਵੀ ਉਹਦੇ ਨਾਲ ਹੀ ਸੇਮ ਹੀ ਕਰ ਦੇਣੀ ਆ, ਬਾਹਠ ਹਜ਼ਾਰ ਦੀ।
ਇਹ ਵੀ ਬਾਹਠ ਹਜ਼ਾਰ ਦੀ। ਚੱਲਣ ਦੋ ਬਸ, ਛੋਟੇ ਛੋਟੇ ਬਾਹਰ ਟਾਈਮ ਸਿਰ ਚੱਕ ਲਿਆ ਜੇ।
ਠੀਕ ਹੈ ਜੀ। ਛੋਟੇ ਛੋਟੇ ਭਾ।
ਆ ਆ ਜਰਸੀ ਗੱਭਣ?
ਨਹੀਂ, ਸੂਈ ਆ ਸੰਦੀਪ ਭਾ, ਤੇ ਥੋੜਾ ਜਿਹਾ ਬੱਚਾ ਚੁੰਗ ਗਿਆ ਆ।
ਅੱਛਾ ਅੱਛਾ, ਬੱਚਾ ਜਾਊਂਗਾ।
ਆ ਬੱਚਾ ਚੁੰਗ ਗਿਆ। ਦੁੱਧ ਇਹਦੇ ਕੋਲ ਦਸ ਕਿਲੋ ਜਿਹੜਾ ਖੁੱਲਾ ਡੁੱਲਾ ਆ।
ਦਸ ਕਿਲੋ ਖੁੱਲਾ ਡੁੱਲਾ ਦੁੱਧ ਹੈਗਾ।
ਹਾਂ, ਦੁੱਧ ਦੀ ਕੋਈ ਨਹੀਂ, ਦੁੱਧ ਆਪਣੀ ਗਰੰਟੀ ਹੋਊਗੀ, ਦੁੱਧ ਦਸ ਕਿਲੋ ਖੁੱਲਾ ਡੁੱਲਾ ਆ।
ਠੀਕ ਆ।
ਦੁੱਧ ਦਸ ਤੋਂ ਹੀ ਬਾਰਾਂ ਵੀ ਹੋ ਸਕਦਾ ਵਾ।
ਹਾਂ,
ਹਾਂ,
ਆ ਜਾਓ, ਆ ਜਾਓ। ਪੰਜਾਬ ਵਾਲੀ ਜਰਸੀ, ਹੁਣ ਜਰਸੀਆਂ ਲੈ ਕੇ ਆ ਰਹੀਆਂ ਤੁਸੀਂ।
ਪੰਜਾਬ ਜਰਸੀ ਆ, ਜਰਸੀ ਫਿਰ ਇਰਾਦਾ ਤੇ ਬਣਦਾ ਵਾ ਉਹਦਾ, ਹੁਣ ਚੇਂਜ ਹੁੰਦਾ ਜਾਂਦਾ ਹਨਾ ਮੌਸਮ, ਉਸ ਹਿਸਾਬ ਨਾਲ ਹੁਣ ਮਾਲ ਚੇਂਜ ਹੁੰਦਾ ਜਾਣਾ।
ਨਾ ਮੌਸਮ ਵੀ ਮੌਸਮ ਵੀ ਉਹੋ ਜਿਹਾ ਆ ਗਿਆ ਹੁਣ। ਹਾਂ, ਇਹਦਾ ਮੁੱਲ ਫਿਰ ਬਾਈ ਜੀ?
ਸੰਦੀਪ ਆ, ਇਹਦਾ ਕੋਈ ਪੰਜਾਹ ਨਾ ਪੰਤਾਲੀ, ਇਹ ਚਾਲੀ ਹਜ਼ਾਰ ਦੀ ਵਛੀ ਦੇ ਦਾਂਗੇ।
ਹਾਂ, ਚਲੋ ਠੀਕ ਆ।
ਠੀਕ ਹੈ ਜੀ।
ਹਾਂ, ਨਹੀਂ, ਇਹ ਗੱਬਣ।
ਇਹ ਗੱਬਣ ਆ ਜੇ,
ਅੱਛਾ, ਇਹ ਟਾਈਮ ਲੈ ਜੂ ਫਿਰ ਹਨਾ।
ਅਜੇ ਦਿਨ ਦਸ ਲੈ ਜੇ, ਇਹਨੇ ਖੁੱਲੇ ਡੁੱਲੇ ਆ ਤੇ ਬਾਰਾਂ, ਦਸ ਬਾਰਾਂ ਦਿਨ ਹੈਗੇ ਆ ਜੇ ਆਰਾਮ ਨਾਲ।
ਹਾਂ, ਦਸ ਬਾਰਾਂ ਦਿਨ ਲੈ ਜਾਣਗੇ
ਹਾਂ, ਬਾਕੀ ਫੇਸ ਫੂਸ ਬਹੁਤ ਸੋਹਣਾ, ਵਜਨਦਾਰ ਆ ਵੈੜ।
ਤੇ ਫਿਰ ਰਹਿ।
ਦੁੱਧ ਬਾਈ ਤੇਈ ਕਿਲੋ ਵਾਲੀ ਆ, ਇਹਨੂੰ ਕੋਈ ਇਦਾਂ ਨਾ ਜਾਣੇ ਦੁੱਧ ਇੰਨਾ ਦਊਗੀ।
ਹੂੰ, ਹਾਂ, ਠੀਕ ਆ।
ਹਾਂ, ਤੇ ਹੁਣ ਭਾਅ ਨਾ ਮਿਲੂਗੀ, ਕਿਉਂਕਿ ਹੁਣ ਸਾਂਭਣੀ ਪੈਣੀ ਆ, ਕੋਈ ਦੋ ਹਜ਼ਾਰ ਦੀ ਬੋਰੀ ਇਹਦੇ ਅੰਦਰ ਜਾਣੀ ਆ।
ਹਾਂ ਹਾਂ, ਜਾਣੇ ਹੈ ਜਾਣੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਠੀਕ ਨਹੀਂ?
ਇਹਦਾ ਮੁੱਲ ਫਿਰ
ਇਹਦਾ ਮੁੱਲ ਹੀ ਸੰਦੀਪ ਉੱਡਦੀਆਂ ਵਾਲਾ ਹੀ, ਸੱਠ ਦੀ ਦੇ ਦਈਏ? ਨਹੀਂ,
ਦੱਸ ਦੋ ਫਿਰ।
ਪਚਵੰਜਾ ਦੇ ਦਈਏ।
ਚਲੋ ਜਾਣ, ਚਲੋ ਇਹ ਵੀ ਬਵੰਜਾ ਜਾਣ ਦੋ ਯਾਰ, ਬਵੰਜਾ ਹੀ ਜਾਣ ਦੋ ਯਾਰ, ਜਾਣ ਦੇ ਬਵੰਜਾ ਦੀ।
ਠੀਕ ਹੈ, ਚੱਲ ਇਹ ਵੀ ਬਵੰਜਾ ਦੀ ਜਾਣ ਦੇ, ਬਵੰਜਾ ਦੀ, ਬਵੰਜਾ ਦੀ ਜਾਣ ਦੇ ਆ।
ਆ ਕੋਲ ਗਾਂ ਸਾਂਭ ਲੂ ਵਿਚਾਰਾ ਕੋਈ ਕਿ ਨਹੀਂ।
ਬਸ ਬਸ।
ਬਿਲਕੁਲ ਬਿਲਕੁਲ, ਬਾ ਬਾ ਠੀਕ ਆ। ਤੇ ਆ ਵੀ ਗੱਭਣੀ ਆ?
ਨਹੀਂ ਸੰਦੀਪ ਜੀ, ਸੂਈ ਆ, ਆਹ ਵਛੀ ਆ ਇਹਦੇ ਮਗਰ, ਕੋਈ ਵੀਹ ਦਿਨ ਪੱਚੀ ਦਿਨ ਹੋਏ ਹੋਣਗੇ ਸੂਈ ਨੂੰ।
ਅੱਛਾ, ਠੀਕ ਆ। ਅੱਛਾ, ਵੀਹ ਪੱਚੀ ਦਿਨ ਹੋ ਗਏ
ਹਾਂ, ਦੁੱਧ ਬਾਰਾਂ ਕਿਲੋ ਇਹਦੇ ਕੋਲ ਖੁੱਲਾ ਡੁੱਲਾ ਆ।
ਆ ਵੀ।
ਆਹ ਵਛੀ ਵਿਖਾਲ ਦਿਓ।
ਠੀਕ ਆ। ਹਾਂ ਹਾਂ, ਚਵਾਬ ਹਮਾ ਆ।
ਬਾਕੀ ਇਹਨਾਂ ਨੂੰ ਕੋਈ ਟਾਈਮ ਸ਼ੈਮ ਨਹੀਂ ਹੈਗਾ ਆ ਵੀ ਬਿਲਕੁਲ ਇਹ ਨਹੀਂ ਵੀ ਕੋਈ ਟਾਈਮ ਤੇ ਛੱਡੀਆਂ ਵਾ, ਚਵਾਈਆਂ ਹੋਈਆਂ ਵਾ ਸਵੇਰ ਦੀਆਂ ਆਰਾਮ ਨਾਲ।
ਬਿਲਕੁਲ ਬਿਲਕੁਲ, ਹਾਂ ਹਾਂ, ਠੀਕ ਆ।
ਹਾਂ, ਦੁੱਧ ਜਿੰਨਾ ਜਿੰਨਾ ਦੱਸਾਂਗੇ ਉਹਨਾਂ ਨਾਲ ਖੁੱਲਾ ਡੁੱਲਾ ਹੋਊਗਾ ਥੱਲੇ।
ਚਲੋ, ਇਹਦਾ ਮੁੱਲ
ਸੰਦੀਪ ਆਏ, ਇਹ ਵੀ ਬਵੰਜਾ ਦੀ ਦੇ ਦਈਏ ਕਿ ਘੱਟ ਦਈਏ ਘੱਟਾ?
ਦੱਸ ਦਿਓ ਤੁਸੀਂ ਆਪੇ।
ਪੰਜਾਹ ਦੀ ਦੇ ਦਈਏ ਫਿਰ।
ਦੋ ਹੀ ਛੱਡ ਦੋ।
ਚੱਲ ਅਠਤਾਲੀ ਹਜ਼ਾਰ ਦੀ ਜਾਨ ਦੇ, ਜਾਨ ਦਾ ਕੋਈ ਨਹੀਂ।
ਚਲੋ ਠੀਕ ਆ। ਆ ਬੱਚੇ ਚੈੱਕ ਕਰਾ ਲਓ, ਆ ਬੱਚੇ ਚੈੱਕ ਕਰ ਲਓ ਸਾਰੇ।
ਆ ਬੱਚੇ ਬੁੱਚੇ ਵਿਖਾਲ ਦੇ ਮੇਰਾ ਭਰਾ। ਹਾਂ, ਦੋ ਗਾਵਾਂ ਗੱਭਣਾਂ ਆ ਤੇ ਬਾਕੀ ਪੰਜ ਸੂਈਆਂ ਆ।
ਦੇਖੋ ਬਾਕੀ ਮੇਰਾ ਵੀਰੇ, ਹਾਂਜੀ, ਬਾ ਠੀਕ ਆ।
ਹਾਂ, ਆਹ ਜਰਸੀ ਦਾ ਵਾ ਚੋਬਰ।
ਬਾਕੀ ਮੇਰਾ ਵੀਰੇ ਇੱਥੇ ਵਾਰ ਵਾਰ ਹੀ ਬੇਨਤੀ ਕਰਦੇ ਭਾਈ, ਇੱਥੇ ਆ ਕੇ ਚੁਆਈ ਕਰੋ ਹਨਾ, ਸਾਰਾ ਚੈੱਕ ਕਰਕੇ ਲੈ ਤਸੱਲੀ ਕਰ।
ਹਾਂ, ਤਸੱਲੀ ਕਰੋ ਜੀ।
ਹਾਂ
ਬਾਕੀ ਜਿਹੜੀ ਕਿਸੇ ਦੇ ਘਰ ਚੱਲ ਜਾਂਦੀ ਆ ਉਹਦੀ ਵੀ ਕੋਈ ਗੱਲ ਨਹੀਂ, ਆਪਣੀ ਗਰੰਟੀ ਆ, ਇਹੋ ਜਿਹੀ ਨਹੀਂ ਗੱਲ।
ਹਾਂ, ਚਲੋ ਬੋਲੋ ਨੰਬਰ।
ਹਾਂ, ਬਾਕੀ ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।